ਹਾਵ ਪਾਵ ਨਾਲ ਕਹਾਣੀ ਪੜਨਾ ਬੱਚਿਆਂ ਕੋਲ ਆਪਣੇ ਆਸ-ਪਾਸ ਕਹਾਣੀ ਹਾਵ ਪਾਵ ਨਾਲ ਪੜ ਕੇ ਸੁਣਾਉਣ ਦੀ ਬਹੁਤ ਕਮੀ ਹੁੰਦੀ ਹੈ। ਵਧੀਆ ਤਰ੍ਹਾਂ ਹਾਵ ਪਾਵ ਨਾਲ ਕਹਾਣੀ ਪੜ ਕੇ ਸੁਣਾਉਣਾ ਬੱਚਿਆਂ ਦਾ ਧਿਆਨ ਕਹਾਣੀ ਵੱਲ ਆਕਰਸ਼ਿਤ ਹੁੰਦਾ ਹੈ। ਨਾਲ ਹੀ ਕਹਾਣੀ ਨੂੰ ਸਮਝਣ ਵਿੱਚ ਮਦਦ ਮਿਲਦੀ ਹੈ। ਆਓ ਦੇਖੀਏ ਹਾਵ ਪਾਵ ਨਾਲ ਕਹਾਣੀ ਪੜਨ ਦਾ ਤਰੀਕਾ ਅਭੀ ਕਲ ਵਿੱਚ ਪੜਾਈ ਕਰ ਰਿਹਾ ਸੀ ਉਦੋਂ ਹੀ ਉਸਦੀ ਨਜ਼ਰ ਟੁੱਟੀ ਟੇਪਈ ਟੁੱਟੀ ਦਾ ਪਾਣੀ ਜ਼ਮੀਨ ਉੱਤੇ ਡਿਗ ਰਿਹਾ ਸੀ ਆਲੇ ਦੁਆਲੇ ਦਾ ਫਰਸ਼ ਗਿੱਲਾ ਹੋ ਗਿਆ ਸੀ ਅਭੀ ਨੇ ਇੱਕ ਗੜਵੀ ਟੁੱਟੀ ਦੇ ਹੇਠਾਂ ਰੱਖ ਦਿੱਤੀ ਪਾਣੀ ਹੁਣ ਗੜਵੀ ਵਿੱਚ ਡਿੱਗਣ ਲੱਗਿਆ ਥੋੜੀ ਦੇਰ ਵਿੱਚ ਹੀ ਗੜਵੀ ਪਾਣੀ ਨਾਲ ਭਰ ਗਈ ਅਭੀ ਨੇ ਗੜਵੀ ਵਾਲਾ ਪਾਣੀ ਪੌਦਿਆਂ ਨੂੰ ਪਾ ਦਿੱਤਾ